ਜੇ ਤੁਸੀਂ ਲੜੋਗੇ, ਤੁਹਾਨੂੰ ਸਮਰਥਨ ਹੋਰ ਪਾਸਿਓਂ ਵੀ ਮਿਲੂਗਾ। ਤਾਂ ਅਸੀਂ ਪੈਨਸ਼ਨਰ ਯੂਨੀਅਨ ਵੱਲੋਂ ਔਰ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਤੁਹਾਡੇ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਹਾਂ। ਜਿੱਥੇ ਵੀ ਤੁਹਾਨੂੰ ਜਦੋਂ ਅੱਗੇ ਤੁਹਾਡਾ ਕੋਈ ਪ੍ਰੋਗਰਾਮ ਆਉਂਦਾ, ਤੁਸੀਂ ਸੁਨੇਹਾ ਲਾਇਓ, ਤਾਂ ਤੁਹਾਡੀ ਹਮਾਇਤ 'ਚ ਇਹ ਤੋਂ ਵੱਧ ਗਿਣਤੀ 'ਚ ਬੰਦੇ ਵੀ ਲੈ ਕੇ ਆਵਾਂਗੇ, ਬੁਲਾਰੇ ਵੀ ਲੈ ਕੇ ਆਵਾਂਗੇ। ਬਾਕੀ ਸੰਘਰਸ਼ ਲਈ ਸਾਰਾ ਕੁਝ ਹੋਊਗਾ। ਚਲੋ ਹੁਣ ਜੋ ਇਹਨਾਂ ਨੇ ਕਿਹਾ, ਤੁਹਾਡੀ ਆਪਣੀ ਕੀ ਪਾਲਿਸੀ ਬਣਦੀ ਆ, ਉਹਦੇ ਹਿਸਾਬ ਨਾਲ ਤੁਸੀਂ ਫੈਸਲਾ ਕਰੋ, ਅਸੀਂ ਤੁਹਾਡੇ ਨਾਲ। ਧੰਨਵਾਦ।
ਹੈਲੋ, ਇਹ ਸਨ ਗੁਰਚਰਨ ਸਿੰਘ ਡਕੌਂਦਾ ਜੀ ਟੀ ਐਸ ਯੂਨੀਅਨ ਤੋਂ। ਇਹਨਾਂ ਨੇ ਆਪਣੇ ਛੋਟੇ ਜਿਹੇ ਸੱਦੇ ਤੇ ਆਪਣਾ ਸਹਿਯੋਗ ਦਿੱਤਾ ਤੇ ਅੱਗੇ ਵੀ ਆਪਣੇ ਨਾਲ ਆਉਣ ਦਾ ਵਾਅਦਾ ਕੀਤਾ। ਇਹਨਾਂ ਦਾ ਆਪਣੀ ਯੂਨੀਅਨ ਵੱਲੋਂ ਬਹੁਤ ਬਹੁਤ ਧੰਨਵਾਦ। ਇਹਨਾਂ ਨਾਲ ਆਏ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ। ਇਸ ਤੋਂ ਬਾਅਦ ਵੀਰੇ ਪਹਿਲਾਂ ਆਪਾਂ ਪ੍ਰਸ਼ਾਦੇ ਆ ਆ ਗਿਆ ਆਪਣੇ ਲਵੇ, ਪ੍ਰਸ਼ਾਦਾ ਛਕੋ ਸਾਰੇ ਵੀਰ ਤੇ।
ਫੈਸਲਾ ਬਾਈ ਬਾਕੀ ਚਲੋ ਜਿਹੜਾ ਆਪਾਂ ਨੂੰ ਉਹਨਾਂ ਨੇ ਦਿੱਤਾ ਭਰੋਸਾ, ਆਪਾਂ ਤਾਂ ਇਸ ਤੇ ਚੀਜ਼ ਵੀ ਚੱਕ ਲੈਂਦੇ ਆ ਕਿਵੇਂ। ਬਾਕੀ ਤੁਸੀਂ ਦੱਸੋ ਵੀ ਧਰਨਾ ਕਿਵੇਂ ਕਰਨਾ। ਲੰਗਰ ਛਕ ਕੇ ਆਪਾਂ ਕੋਈ ਨਹੀਂ ਬਹਿ ਜਾਓ, ਠੰਡੇ ਦਿਮਾਗ ਨਾਲ ਰਾਏ ਕਰ। ਹਾਂ, ਬਾਕੀ ਆਪਣੇ ਵਿੱਚ ਆਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਤੁਹਾਡਾ ਸਮਰਥਨ ਦੇਣ ਲਈ। ਤੇ ਤੁਸੀਂ ਵੀ ਪ੍ਰਸ਼ਾਦਾ ਛਕ ਲਓ। ਆਓ ਬਹਿ ਜਾਓ।